ਜੀ ਉਹਨੀ ਸਵਾਰਦੇ ਨੇ। ਦੇਖੋ ਜੀ, ਅਸੀਂ ਹਲੇ ਬੀਜੇ ਆ, ਹਲੇ ਤਾਂ ਇੱਕ ਦੋ ਦਿਨ ਹੋਏ ਆ ਬੀਜਿਆਂ ਨੂੰ, ਬਸ ਮੁੱਲ ਦੇ ਹੀ ਮੇਥੇ ਚੱਲਦੇ ਨੇ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ 5:30 ਤੇ ਇੱਧਰ ਆਪਾਂ ਬਣਾਉਣ ਲੱਗੇ ਆ ਭੁਰਜੀ ਮੇਥਿਆਂ ਦੀ, ਪਾਲਕ ਪਾ ਕੇ ਤੇ ਵਿੱਚ ਥੋੜ੍ਹਾ ਜਿਹਾ ਪਾਇਆ ਧਨੀਆ ਤੇ ਤਿੰਨੇ ਚੀਜ਼ਾਂ ਦੀ ਨਾ ਮਿਕਸ ਕਰਕੇ ਭੁਰਜੀ ਬਣਾਵੇ। ਦੇਖੋ ਜੀ, ਹੋਰ ਵੀ ਕਾਫੀ ਚੀਜ਼ਾਂ ਪਾਉਣੀਆਂ ਤੇ ਹਲੇ ਬਰਸਣ ਨਹੀਂ ਨਾ ਹੋਇਆ ਹੈਗਾ, ਫਿਰ ਉਹਦੇ ਵਿੱਚ ਹਾਲਿਓ ਵੀ ਪੈ ਜਾਂਦੀ ਤੀ, ਹਲੇ ਹਾਲਿਓ ਹੈ ਨਹੀਂ ਗੀ। ਹੁਣ ਆਪਾਂ ਤਿੰਨ ਚੀਜ਼ਾਂ ਦੀ ਭੁਰਜੀ ਬਣਾਉਣ ਲੱਗੇ ਆ। ਇਹ ਸਿਹਤ ਵਾਸਤੇ ਨਾ ਬਹੁਤ ਵਧੀਆ ਹੁੰਦੀ ਹੈ ਭੁਰਜੀ। ਦੇਖੋ ਜੀ, ਪਾਲਕ, ਧਨੀਆ, ਮੇਥੇ, ਤਿੰਨੇ ਚੀਜ਼ਾਂ ਹੈਗੀਆਂ ਨੇ ਮਿਕਸ। ਚਲੋ ਜੀ, ਹੁਣ ਆਪਾਂ ਨਾ ਚੀਰਨ ਲੱਗਦੇ ਆਂ। ਦੇਖੋ ਜੀ, ਹੁਣ ਸਰਦੀਆਂ ਦੇ ਵਿੱਚ ਨਾ ਹਫ਼ਤੇ ਵਿੱਚ ਨਾ ਅਸੀਂ ਦੋ ਵਾਰ ਭੁਰਜੀ ਬਣਾਉਂਦੇ ਹੀ ਬਣਾਉਂਦੇ ਆਂ। ਤੇ ਇਹ ਬੈਵਾਦੀ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ, ਜਿਵੇਂ ਆਪਣੇ ਨਾ ਜੋੜ ਵਗੈਰਾ ਦੁਖਦੇ ਆ ਨਾ ਸਿਆਣੇ ਬਜ਼ੁਰਗਾਂ ਦੇ, ਤੇ ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਤੇ ਸਾਡੀ ਫੈਮਿਲੀ ਤਾਂ ਬਹੁਤ ਜ਼ਿਆਦਾ ਨਾ ਖੁਸ਼ ਹੋ ਕੇ ਖਾਂਦੀ ਆ ਭੁਰਜੀ। ਤੇ ਸਾਰੀਆਂ ਸਰਦੀਆਂ ਦੇ ਨਾ ਵਿੱਚ ਭੁਰਜੀ ਨਾ ਅਸੀਂ ਐਨ ਪੂਰੀ ਨਾ ਸਾਰੀਆਂ ਚੀਜ਼ਾਂ ਪਾ ਕੇ ਬਣਾਉਣੀ ਬਣਾਉਣੀ ਆ। ਦੇਖੋ ਜੀ, ਸੁੱਕੀ ਸੁੱਕੀ ਉਹ ਵਧੀਆ ਲੱਗਦੀ ਹੈ ਇਹ। ਇਹ ਭੁਰਜੀ ਨਾ ਦੋ ਤਰ੍ਹਾਂ ਦੀ ਬਣ ਜਾਂਦੀ ਆ। ਇੱਕ ਤਾਂ ਬਣਾਉਂਦੇ ਆ ਆਪਾਂ ਉਬਾਲ ਕੇ ਬਣਾਉਂਦੇ ਆ, ਤੇ ਉਬਾਲ ਕੇ ਨਹੀਂ ਅਸੀਂ ਬਣਾਉਂਦੇ ਹੈਗੇ। ਇੱਕ ਨਾ ਵੈਸੇ ਇਸ ਤਰ੍ਹਾਂ ਹੀ ਤੜਕਾ ਲਾ ਕੇ ਵਿੱਚ ਆਪਾਂ ਨੇ ਜਿੰਨਾ ਵੀ ਸਮਾਨ ਆ, ਮੇਥੇ, ਪਾਲਕ, ਉਹ ਪਾ ਦੇਣੀ ਆ, ਉਹ ਬਣਦੀ ਆ। ਦੋ ਤਰ੍ਹਾਂ ਦੀ ਬਣਦੀ ਆ। ਦੇਖੋ ਜੀ, ਜਿਹੜੇ ਉਬਾਲ ਕੇ ਬਣਾਉਂਦੇ ਨਾ, ਜਦੋਂ ਪਾਣੀ ਦੇ ਵਿੱਚ ਨਾ ਫਿਰ ਸਾਰੇ ਨਾ ਤੱਤ ਨਿਕਲ ਜਾਂਦੇ, ਉਹ ਭੁਰਜੀ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਨਾ ਇਸ ਤਰੀਕੇ ਨਾਲ, ਜਿਵੇਂ ਅਸੀਂ ਬਣਾਉਂਦੇ ਨਾ, ਇਸ ਤਰੀਕੇ ਨਾਲ ਹੀ ਬਣਾ ਕੇ ਦੇਖਿਓ ਜ਼ਰੂਰ, ਤੇ ਬਹੁਤ ਜ਼ਿਆਦਾ ਨਾ ਗੁਣਕਾਰੀ ਹੁੰਦੀ ਹੈ ਇਹ। ਜਿਹੜੇ ਆਪਾਂ ਅਗਲੀਆਂ ਸਰਦੀਆਂ ਦੇ ਵਿੱਚ ਵੀਡੀਓ ਪਾਈ ਤੀ ਨਾ, ਤੇ ਇੱਥੇ ਮੇਰੀ ਮਾਮੀ ਜੀ ਹੋਣੀ ਆਏ ਹੋਏ ਤੇ ਮਾਮੀ ਜੀ ਕਹਿੰਦੀ ਵੀ ਅਸੀਂ ਤਾਂ ਉਬਾਲ ਕੇ ਬਣਾਉਂਦੇ ਆ ਭੁਰਜੀ, ਕਹਿੰਦੀ ਤੁਸੀਂ ਨਹੀਂ ਬਣਾਉਂਦੇ? ਮੈਂ ਕਿਹਾ ਅਸੀਂ ਤਾਂ ਇਸ ਤਰ੍ਹਾਂ ਹੀ ਬਣਾਉਂਦੇ ਆ। ਦੇਖੋ ਜੀ, ਜਦੋਂ ਉਹਨੇ ਮੇਰਾ ਤਰੀਕਾ ਦੇਖਿਆ ਨਾ ਮਾਮੀ ਜੀ ਨੇ, ਕਹਿੰਦੀ ਵੀ ਧੀਏ, ਕਹਿੰਦੀ ਅਸੀਂ ਵੀ ਇਸ ਤਰ੍ਹਾਂ ਹੀ ਬਣਾਇਆ ਕਰਾਂਗੇ। ਤੇ ਬਹੁਤ ਜ਼ਿਆਦਾ ਵਧੀਆ ਲੱਗੀ ਤੇ ਸੁੱਕੀ ਸੁੱਕੀ ਬਣੀ ਹੈ ਭੁਰਜੀ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਅਸੀਂ ਕਿਸ ਤਰੀਕੇ ਨਾਲ ਬਣਾਉਂਦੇ ਆ। ਤੇ ਮੈਂ ਕਹਿੰਦੀ ਥੋੜ੍ਹਾ ਜਿਹਾ ਨਾ ਪਾਲਕ ਗਿੱਲੀ ਹੈ, ਅਸੀਂ ਥੋੜ੍ਹੇ ਜਿਹੇ ਹੋ ਗਏ ਲੇਟ। ਮਾੜੀ ਜਿਹੀ ਹੇਠਾਂ ਨੂੰ ਨਾ ਦਬਾ ਦਿਓ। ਉਹ ਮਸ਼ੀਨ ਹਰਾ ਹੀ ਪਾਲਕ, ਮੇਥੀ, ਧਨੀਆ ਪੂਰੀ ਐਨ ਮੈਚਿੰਗ ਹੋਈ ਪਈ ਹੈ। ਮਾੜਾ ਜੀ ਐਂ ਦਬਾਓ ਹੇਠਾਂ ਨੂੰ। ਇਹ ਪਤਾ ਕੀ ਗੱਲ ਹੈ ਨਾ, ਗਿੱਲੀ ਹੈ ਨਾ, ਕੁਛ ਊਂ ਬਰੀਕ ਪੱਤੇ ਨੇ ਬਹੁਤੇ, ਉਹਦੇ ਕਰਕੇ ਨਾ ਰੁੱਗ ਇੰਨਾ ਆਉਂਦਾ ਨਹੀਂ ਹੈਗਾ। ਦੇਖੋ, ਜੇ ਇਕੱਲੇ ਹਾਲਿਆਂ ਦੀ ਬਣਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਬਣਦੀ ਉਹ ਵੀ। ਰੁੱਗਾ।
ਇੱਕ ਡੰਗ ਦੀ ਆ।
ਇੱਕ ਡੰਗ ਦੀ ਉਹ ਬਸ। ਇਹ ਥੋੜ੍ਹੀ ਜਿਹੀ ਨਾ ਚਾਹੀਦੀ ਆ ਜ਼ਿਆਦੇ। ਹੁਣ ਆਏ ਆ, ਤਿੰਨ ਕੂਟੀਆਂ ਲੈ ਕੇ ਆਏ ਤੇ, ਤਿੰਨੇ ਕੂਟੀਆਂ ਲੈ ਕੇ ਆਏ ਤੇ ਪਾਲਕ ਦੀਆਂ, ਅੱਧੇ ਤਾਂ ਵਿੱਚੋਂ ਡੰਡੇ ਹੀ ਨਿਕਲ ਗਏ ਆ। ਜੇ ਘਰ ਦੀ ਪਾਲਕ ਮੇਥੇ ਹੋਵੇ ਨਾ, ਫੇਰ ਵਧੀਆ ਖੁੱਲ੍ਹੀ ਬਣਦੀ ਆ ਇਹ ਭੁਰਜੀ। ਇਹ ਪਿੱਛੇ ਤੇ ਕਰਦੇ, ਮੈਂ ਪਿੱਛੇ ਨੂੰ ਮੋੜਦੀ ਆ, ਪਿੱਛੇ ਕਰਕੇ ਇਹਦੇ ਤੇ ਗੂਲਾ ਫਸ ਜਾਂਦਾ ਏ।
ਇਹਦੇ ਨਾਲ ਤਾਂ ਨਾ ਚਾਕੂ ਨਾਲੇ ਕਟਿੰਗ ਕਰਕੇ ਪਾ ਦੇਣੀ ਸੀ, ਉਹ ਹਲੇ ਸੌਖੀ ਹੈ। ਨਾ, 2 ਮਿੰਟ। ਦੇਖੋ, ਛੱਡੋ, ਮੇਰੇ ਕੋਲ ਛੱਡੋ।
ਮੈਨੂੰ ਲੱਗਦਾ ਇਹਨੇ ਬਣ ਕੇ ਮਾੜੀ ਜਿਹੀ ਹੋ ਜਾਣਾ।
ਇਹਨੇ ਤਾਂ ਜਮਾ ਹੀ ਹੋ ਜਾਣਾ ਥੋੜ੍ਹੀ ਜਿਹੀ। ਚੱਲ ਮਾੜੀ ਮਾੜੀ ਬੁਰਕੀ ਬਰਕੀ ਤਾਂ ਲੱਗੂਗੀ ਸਬਜ਼ੀ ਨੂੰ। ਅੱਜ ਹੋਇਆ ਵਾ ਕਿ ਇਹਨੂੰ ਮਸ਼ੀਨ ਜੀ ਨੂੰ। ਇਹ ਸਾਰਾ ਹੀ ਨਾ ਗਿੱਲੇ ਦਾ ਹੀ ਚੱਕਰ ਪੈਂਦਾ। ਚਲੋ ਜੀ, ਹੁਣ ਆਪਾਂ ਲਾ ਦਈਏ ਭੁਰਜੀ ਨੂੰ ਤੜਕਾ। ਇਹ ਤੜਕਾ ਲਾਵਾਂਗੇ ਆਪਾਂ ਸਰੋਂ ਦੇ ਤੇਲ ਦਾ। ਬਸ ਥੋੜਾ ਹੀ ਪਾਉਣਾ ਹੈ। ਦੇਖੋ ਜੀ, ਜਿਹੜੀ ਆਪਾਂ ਤੜਕਾ ਲਾਉਣਾ ਨਾ, ਇਸ ਤਰ੍ਹਾਂ ਆਪਾਂ ਨਾ ਮਸਾਲਾ ਨਹੀਂ ਕੁੱਟਿਆ ਹੈਗਾ, ਬਸ ਇਸ ਤਰ੍ਹਾਂ ਨਾ ਬਰੀਕ ਬਰੀਕ ਬਸ ਇਹਨਾਂ ਦੀ ਕਟਿੰਗ ਕਰ ਲਈ ਹੈ। ਅੱਗ ਬਲਦੀ ਚੰਗੀ ਤਰ੍ਹਾਂ?
ਬਲਦੀ ਆ।
ਦੇਖੋ ਜੀ, ਦਿਨ ਹੈਗੇ ਨੇ ਬਹੁਤ ਛੋਟੇ ਆ। ਪਹਿਲਾਂ ਅਸੀਂ ਗਏ ਹੋਏ ਤੇ ਇੱਧਰ ਰਿਸ਼ਤੇਦਾਰੀ ਵਿੱਚ ਗਏ ਹੋਏ ਤੇ, ਤੇ 4:30 ਵਜੇ ਅਸੀਂ ਪਹੁੰਚੇ ਆ। ਬਸ ਫੇਰ ਆ ਕੇ ਚਾਹ ਦੀ ਘੁੱਟ ਪੀਤੀ ਆ, ਪੀ ਕੇ ਫੇਰ ਨਾ ਮੇਥੇ ਤੇ ਪਾਲਕ ਦੀ ਕਰੀ ਆ ਤਿਆਰੀ। ਦੇਖੋ, ਹਲੇ ਵੀ ਅੰਦਰ ਸਾਰਾ ਕੰਮ ਇਸ ਤਰ੍ਹਾਂ ਹੀ ਆ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀਰਾ, ਲਸਣ, ਪਿਆਜ਼, ਅਦਰਕ। ਦੇਖੋ ਜੀ, ਸਾਰਾ ਧੂੰਆਂ ਨਾ ਅੱਜ ਇੱਧਰ ਨੂੰ ਆਉਂਦਾ ਏ। ਥੋੜ੍ਹੀ ਥੋੜ੍ਹੀ ਚੱਲਦੀ ਹੈ ਹਵਾ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਨਾ ਬਾਬਾ ਜੀ ਹੋਣੀ ਪਾਠ ਪੜ੍ਹਨ ਲੱਗ ਗਏ ਨੇ। ਦੇਖੋ ਜੀ, ਬਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਨਾ ਬਾਬਾ ਜੀ ਹੋਣੀ ਪਾਠ ਪੜ੍ਹਨ ਲੱਗ ਗਏ ਨੇ। ਪਹਿਲਾਂ ਮੈਂ ਕਿਹਾ ਤੜਕਾ ਲਾ ਦੇਵਾਂ, ਉਸ ਤੇ ਮਗਰੋਂ ਜਾ ਕੇ ਨਾ ਜੋਤ ਧੂਪ ਕਰਕੇ ਫਿਰ ਪਾਠ ਕਰੂੰਗੀ, ਫਿਰ ਰੋਟੀ ਲੱਗਣਾ ਕਿਤੇ ਜਾ ਕੇ। ਇਹਦੇ ਪਰ ਨਾ ਕੁਛ ਰੱਖ ਦੋ, ਬਹੁਤ ਜ਼ਿਆਦਾ ਧੂੰਆਂ ਆਉਣ ਲੱਗ ਗਿਆ। ਗੋਲਡ ਬਰਾਊਨ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸੁੱਕੇ ਮਸਾਲੇ। ਲੂਣ ਪਾ ਦੂੰਗੇ, ਮਿਰਚਾਂ, ਹਲਦੀ, ਇੱਕ ਚਮਚਾ ਗਰਮ ਮਸਾਲੇ ਦਾ ਤੇ ਥੋੜ੍ਹੀ ਜਿਹੀ ਹੋਰ ਹਲਦੀ ਪਾ ਦਿੰਦੇ ਹਾਂ। ਤੇ ਹੁਣ ਆਪਾਂ ਵਿੱਚ ਪਾ ਦਈਏ ਭੁਰਜੀ ਤੇ ਆਲੂ। ਦੇਖੋ ਜੀ, ਇਹਨੂੰ ਨਾ ਆਪਾਂ ਨਾ ਢੱਕ ਕੇ ਨਹੀਂ ਪਕਾਉਣਾ ਹੈਗਾ। ਜੇ ਆਪਾਂ ਨੇ ਢੱਕ ਕੇ ਭੁਰਜੀ ਬਣਾਈ ਨਾ, ਫਿਰ ਇਹਦੇ ਵਿੱਚ ਨਾ ਪਾਣੀ ਐਡ ਹੋ ਜਾਂਦਾ, ਜਿਹੜੀ ਭਾਫ ਹੁੰਦੀ ਹੈ ਨਾ, ਉਹ ਸਾਰਾ ਪਾਣੀ ਫਿਰ ਵਿੱਚੇ ਮਿਕਸ ਹੋਈ ਜਾਂਦਾ। ਇਹਨੂੰ ਆਪਾਂ ਨਾ ਬਿਨਾਂ ਢੱਕਣ ਤੇ ਪਕਾਉਂਗੇ ਤਾਂ ਕਿ ਨਾ ਜਿਹੜੀ ਭੁਰਜੀ ਹੈ ਨਾ, ਉਹ ਸੁੱਕੀ ਸੁੱਕੀ ਬਣੇ। ਫਿਰ ਗਿੱਲੀ ਗਿੱਲੀ ਭੁਰਜੀ ਨਾ ਖਾਣ ਨੂੰ ਵਧੀਆ ਨਹੀਂ ਲੱਗਦੀ ਹੈਗੀ।
ਦੇਖੋ ਜੀ, ਖੁਸ਼ਬੂ ਆਉਣ ਲੱਗ ਗਈ ਹੈ ਧਨੀਆ, ਪਾਲਕ, ਮੇਥੇ ਦੀ। ਦੇਖੋ ਜੀ, ਇੱਕ ਨਾ ਸਾਡਾ ਰਿਸ਼ਤੇਦਾਰ ਆ, ਉਹਨਾਂ ਦੀ ਨਾ, ਉਹ ਕਾਫੀ ਬਜ਼ੁਰਗ ਨੇ ਤੇ ਉਹਨਾਂ ਦੀ ਉਮਰ ਹੋਣੀ ਆ, ਮੈਂ ਕਹਿੰਦੀ ਆ 80-85 ਸਾਲ ਦੀ ਹੈਗੀ ਆ। ਤੇ ਉਹਨਾਂ ਨੂੰ ਨਾ ਇਸ ਤਰ੍ਹਾਂ ਨਾ ਹਿਚਕੀ ਲੱਗ ਗਈ ਸੀ, ਹਿਚਕੀ ਲੱਗ ਗਈ ਤੇ ਉਹਨਾਂ ਨੇ ਇੰਨੀਆਂ ਜ਼ਿਆਦਾ ਦਵਾਈਆਂ ਖਾਧੀਆਂ ਨਾ, ਦਵਾਈਆਂ ਤੇ ਵੀ ਨਾ ਹਿਚਕੀ ਵੀ ਬੰਦ ਹੋਵੇ। ਉਹ ਇੱਕਣੇ ਕਿਤੇ ਦਵਾਈ ਲੈਣ ਗਏ ਹੋਏ ਤੇ ਉੱਥੇ ਨਾ ਕਾਫੀ ਜ਼ਿਆਦਾ ਬੰਦੇ ਬੈਠੇ ਤੇ ਉਹ ਇੱਕਣੇ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਤੁਸੀਂ ਕਾਹਦੀ ਦਵਾਈ ਲੈਣ ਆਏ ਹੋਏ ਹੋ? ਕਹਿੰਦੇ ਵੀ ਮੇਰੀ ਨਾ ਹਿਚਕੀ ਨਹੀਂ ਹਟਦੀ ਹੈਗੀ। ਫਿਰ ਉਹਨਾਂ ਨੇ ਕਿਸੇ ਨੇ ਕਿਹਾ, ਉਹ ਕਹਿੰਦੇ ਵੀ ਦਵਾਈਆਂ ਨਾਲ ਨਹੀਂ ਹਿਚਕੀ ਹਟਣੀ ਹੈਗੀ ਤੁਹਾਡੀ, ਵੀ ਜਦੋਂ ਤੁਸੀਂ ਸਵੇਰੇ ਉੱਠਦੇ ਆ ਨਾ, ਵੀ ਇੰਨੀ ਕੁ ਹਾਲੋ ਨਾ ਵੀ ਪਾਣੀ ਦੇ ਨਾਲ ਤੁਸੀਂ ਲੈ ਲਿਆ ਕਰੋ ਡੇਲੀ ਰੋਜ਼, ਵੀ ਇਹ ਲੈਣੀ ਸ਼ੁਰੂ ਕਰ ਦਿਓ, ਵੀ ਤੁਹਾਨੂੰ ਬਿਲਕੁਲ ਵੀ ਹਿਚਕੀ ਨਹੀਂ ਲੱਗੂਗੀ। ਦੇਖੋ ਜੀ, ਉਹ ਕਹਿੰਦੇ ਵੀ ਮੈਂ ਜਦੋਂ ਵੀ ਬਾਹਰ ਜਾਣਾ, ਕਿਸੇ ਰਿਸ਼ਤੇਦਾਰੀ ਵੀ ਜਾਣਾ, ਖੇਤ ਵਿੱਚ ਜਾਣਾ, ਵੀ ਹਰ ਟਾਈਮ ਮੇਰੇ ਨਾ ਖੀਸੇ ਦੇ ਵਿੱਚ ਨਾ ਇੰਨੀ ਕੁ ਪੁੜੀ ਬੰਨ੍ਹੀ। ਇੰਨੀ ਗੁਣਕਾਰੀ ਹੈ ਇਹ ਹਾਲਿਓ, ਇਹ ਆਪਾਂ ਨੂੰ ਨਾ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਜ਼ਰੂਰ ਖਾਣੀ ਚਾਹੀਦੀ ਹੈ। ਤੁਸੀਂ ਸਾਗ ਦੇ ਵਿੱਚ ਵੀ ਪਾ ਸਕਦੇ ਆ, ਭੁਰਜੀ ਬਣਾ ਕੇ ਵੀ ਖਾ ਸਕਦੇ ਆ।
ਰੰਗ ਸੋਹਣਾ ਆ ਗਿਆ।
ਕਲਰ ਤਾਂ ਆਉਣਾ ਇਹਦਾ ਸੋਹਣਾ, ਪੂਰੀ ਐਨ ਹਰੇਵਾਈ ਹੈ। ਬਸ ਇਹਦੀ ਨਾ ਬਸ ਇਸ ਤਰ੍ਹਾਂ ਹੀ ਹੁਣ ਇਹਦੇ ਪਰ ਬਿਲਕੁਲ ਵੀ ਢੱਕਣ ਨਹੀਂ ਦੇਣਾ ਹੈਗਾ, ਤੇ ਤਾਂ ਕਿ ਨਾ ਇਹਦਾ ਨਾ ਜਿਹੜਾ ਪਾਣੀ ਹੈ ਉਹ ਸਾਰਾ ਹੀ ਉੜ ਜਵੇ। ਹੁਣ ਪਾਲਕ ਦੇ ਵਿੱਚ ਵੀ ਪਾਣੀ ਹੁੰਦਾ ਹੈ ਜ਼ਿਆਦਾ, ਬਸ ਆਪਾਂ ਨੇ ਹੁਣੀ ਧੋ ਕੇ ਜਦੇ ਬਸ ਚੀਰਨੀ ਸ਼ੁਰੂ ਕਰਤੀ ਤੀ, ਉਹਦੇ ਕਰਕੇ ਨਾ ਗਿੱਲੀ ਗਿੱਲੀ ਜਿਹੀ ਤੀ, ਤੇ ਤਾਂ ਪਾਣੀ ਐਡ ਹੋ ਜਾਂਦਾ ਹੈ। ਤੇ ਜੀ ਆਪਾਂ ਨੇ ਲਾ ਦਿੱਤਾ ਤੜਕਾ, ਤੇ ਇਹਨੂੰ ਇਸ ਤਰ੍ਹਾਂ ਹੀ ਨਾ ਖੁੱਲ੍ਹੇ ਵਿੱਚ ਰਿੜ੍ਹਨ ਦਿੰਦੇ ਆ ਬਾਅਦ ਵਿੱਚ, ਤੇ ਫੇਰ ਮੰਮੀ ਜੀ ਨੂੰ ਬਿਠਾਉਂਦੇ ਆ ਕੋਲ।
क्या चीज का?
ਵਿੱਚ ਉਹ ਪਾਏ ਆ, ਮੇਥੇ ਪਾਏ ਆ, ਵਿੱਚ ਧਨੀਆ ਪਾਇਆ, ਵਿੱਚ ਪਾਲਕ ਪਾਈ ਆ।
थोड़ा हमको भी भेज दीजिए।
ਆ ਜਾ, ਤੇਰੇ ਵਾਸਤੇ ਤਾਂ ਭੁਰਜੀ ਤਿਆਰ ਹੈ, ਤੜਕਾ ਲੱਗ ਰਿਹਾ, ਚੁੱਲ੍ਹੇ ਤੇ ਬੈਠੀ ਬਣਾਉਣੀ ਆ।
आ जाएगा दीदी, इधर जी नहीं लग रहा।
ਕਿਉਂ, ਤੇਰਾ ਜੀ ਲੱਗਦਾ ਨਹੀਂ ਇੱਥੇ?
नहीं।
ਹਲੇ ਤਾਂ ਤੈਨੂੰ ਇੱਕ ਹਫ਼ਤਾ ਹੀ ਹੋਇਆ ਗਏ ਨੂੰ, ਇੰਨਾ ਦੀਦੀ ਨੂੰ ਵੀ ਯਾਦ ਕਰਨ ਲੱਗ ਗਈ।
दीदी, इधर गर्मी ज्यादा है।
ਇੱਥੇ ਗਰਮੀ ਹੈ, ਮੌਸਮ ਦਾ, ਇੱਥੇ ਤਾਂ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ। ਜਾਂ ਤੇਰਾ ਦਿਲ ਕਰੇ ਨਾ, ਤੂੰ ਜਦੇ ਆ ਜੀਂ, ਦੀਦੀ ਵੱਲੋਂ ਤਾਂ ਤੈਨੂੰ ਛੁੱਟੀ ਹੈ। ਜੇ ਨਾ ਦਿਲ ਲੱਗੇ ਆ ਜੀਂ ਫੇਰ, ਹੈਂ। ਹੋਰ ਤੇਰੀ ਮੰਮੀ ਠੀਕ ਆ? ਇੱਧਰ ਸਪਰੇ ਨਹੀਂ ਹੈਗਾ। ਮੈਂ ਕਿਹਾ ਤੇਰੀ ਸਾਸੂ ਮਾਂ ਠੀਕ ਆ?
ठीक है।
ਹੁਣ ਤਾਂ ਨਹੀਂ ਬੁਖਾਰ ਹੋਇਆ ਉਹਨੂੰ?
अभी नहीं हुआ है।
ਚੱਲ ਉਹਦਾ ਧਿਆਨ ਰੱਖੀਂ, ਅੱਛਾ? ਟਾਈਮ ਸਿਰ ਖਾਣਾ ਦੇਈਂ, ਦਵਾਈ ਦੇਈਂ ਟਾਈਮ ਸਿਰ। ਭੁਰਜੀ ਬਣੀ, ਭੁਰਜੀ ਨਾ ਤੇਰੀ ਫੇਵਰੇਟ ਤੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਹੈ ਭੁਰਜੀ ਅੱਜ।
भेज दीजिए।
ਕਿੱਥੇ?
कर दीजिए।
ਪਾਰਸਲ? ਨਹੀਂ, ਨਹੀਂ, ਕੋਈ ਨਾ, ਤੈਂ ਸਰਦੀਆਂ 'ਚ ਆ ਜਾਣਾ, ਤੈਨੂੰ ਇੱਥੇ ਹੀ ਨਾ ਬਣਾ ਕੇ ਖਿਲਾਉਂਗੀ ਭੁਰਜੀ।
ठीक है।
ਹਾਂ, ਕੋਈ ਨਾ, ਆਪਣੇ ਸਸੁਰਾਲ ਗਈ ਹੋਈ ਹੈ, ਦਿਲ ਲਾ ਕੇ ਰਹਿ। ਦੀਦੀ ਕੋਲ ਤਾਂ ਤੇਰੇ ਕੋ ਹਲੇ ਦਿਲ ਤੇਰਾ ਭਰਿਆ ਨਹੀਂ ਦੀਦੀ ਕੋਲ ਰਹਿ ਕੇ?
नहीं।
ਬਸ 24 ਘੰਟੇ ਦੀਦੀ ਨੂੰ ਯਾਦ ਕਰੀ ਜਾਂਦੀ ਇੱਥੇ ਬੈਠੀ। ਤੀਆ ਫੋਨ ਆਇਆ ਤੇਰਾ ਅੱਜ ਸਵੇਰ ਦਾ। ਹਾਏ ਦੀਦੀ, ਮੇਰਾ ਦਿਲ ਨਹੀਂ ਲੱਗਦਾ, ਦੀਦੀ ਮੇਰਾ ਦਿਲ ਨਹੀਂ ਲੱਗਦਾ ਹੈਗਾ।
नहीं लग रहा, इसलिए फोन कर दे रहे हैं।
ਚੱਲ ਕੋਈ ਨਾ, ਫੇਰ ਕਰ ਲਈਂ, ਸ਼ਾਮ ਨੂੰ ਕਰ ਲਈਂ ਫੋਨ ਚ।
ठीक है।
ਹਾਂ, ਠੀਕ ਆ ਹੁਣ। ਚੱਲ ਠੀਕ ਆ, ਕੱਟ ਦੇ ਹੁਣ ਫੋਨ। ਦੇਖੋ ਜੀ, ਆਹ ਨਾ ਅੱਜ ਨਾ ਸਵੇਰ ਦਾ ਨਾ ਤੀਜੀ ਵਾਰ ਫੋਨ ਕਰਿਆ ਇਹਨੇ। ਪਹਿਲਾਂ ਮੈਂ ਖੰਨੇ ਗਈ, ਉੱਥੇ ਫੋਨ ਆਇਆ, ਕਹਿੰਦੀ, "ਦੀਦੀ ਕੀ ਕਰਦੇ?" ਮੈਂ ਕਿਹਾ, ਮੈਂ ਥੋੜ੍ਹੀ ਜਿਹੀ ਕੱਪੜੇ ਕੁੱਪੜੇ ਲੈਣ ਆਈ ਹੋਈ ਆ। ਉਸ ਤੇ ਮਗਰੋਂ ਸਵੇਰੇ ਆਇਆ 9:30 ਵਜੇ, ਮੈਂ ਸਬਜ਼ੀ ਬਣਾਉਣ ਲੱਗੀ। ਆ ਹੁਣ ਤੀਜੀ ਵਾਰ ਫੇਰ ਫੋਨ ਆਇਆ, ਕਹਿੰਦੀ, "ਦੀਦੀ ਮੇਰਾ ਇੱਥੇ ਦਿਲ ਨਹੀਂ ਲੱਗਦਾ ਹੈਗਾ।" ਮੈਂ ਕਿਹਾ, "ਚੱਲ ਕੋਈ ਨਾ, ਹਾਲੇ ਤਾਂ ਤੈਨੂੰ ਹਫ਼ਤਾ ਹੀ ਹੋਇਆ, ਤੂੰ ਦਿਲ ਲਾ ਕੇ ਰਹਿ।" "ਨਹੀਂ ਦੀਦੀ, ਉਰੇ ਗਰਮੀ ਬਹੁਤ ਹੈ," ਕਹਿੰਦੀ, "ਮੈਂ ਤਾਂ ਆ ਜਾਣਾ ਹੈ।" ਭੁਰਜੀ ਵੀ ਬਣ ਕੇ ਹੋ ਗਈ ਹੈ ਤਿਆਰ ਤੇ ਆਲੂ ਵੀ ਦੇਖੋ ਐਨ ਬਣ ਗਏ ਨੇ ਤੇ ਆਪਾਂ ਨੇ ਐਨ ਸੁੱਕੀ ਸੁੱਕੀ ਭੁਰਜੀ ਬਣਾਈ ਹੈ ਤੇ ਖੁਸ਼ਬੂ ਇਹਦੀ ਬਹੁਤ ਸੋਹਣੀ ਆ ਰਹੀ ਹੈ। ਜਿੰਨੀ ਖੁਸ਼ਬੂ ਆ ਰਹੀ ਹੈ ਨਾ, ਉਸ ਤੋਂ ਵੱਧ ਤਾਂ ਇਹ ਨਾ ਗੁਣਕਾਰੀ ਸਬਜ਼ੀ ਹੈ। ਤੇ ਹੁਣ ਆਪਣੀ ਸਬਜ਼ੀ ਐਨ ਇੱਕ ਨੰਬਰ ਬਣ ਗਈ ਹੈ ਤੇ ਆਪਾਂ ਨੇ ਇਹਦੇ ਵਿੱਚ ਨਾ ਨੂਣ ਮਿਰਚ ਵੀ ਚੈੱਕ ਕਰ ਲਿਆ ਹੈ ਤੇ ਪ੍ਰੋਪਰ ਐਨ ਬਹੁਤ ਵਧੀਆ ਪਿਆ ਹੈ। ਤੇ ਹੁਣ ਆਪਾਂ ਨਾ ਇਹਨੂੰ ਉਤਾਰ ਕੇ ਨਾ ਹੁਣ ਬਣਾ ਲਈਏ ਕਣਕ ਦੀਆਂ ਰੋਟੀਆਂ, ਫਿਰ ਕਾਫੀ ਜ਼ਿਆਦਾ ਹਨੇਰਾ ਹੋ ਜਾਂਦਾ ਹੈ।
ਕੀ ਕਰਦੇ ਹੋ?
ਮੈਂ ਹੁਣ ਨਾ ਸਲਾਦ ਕੱਟਣ ਲੱਗੀ ਆ, ਮੈਂ ਕਿਹਾ ਵੀ ਹੁਣ ਰੋਟੀ ਖਾ ਲਈਏ। ਟਾਈਮ ਹੋ ਗਿਆ ਏ, 7:30 ਦਾ ਹੋ ਗਿਆ ਟਾਈਮ। ਬਸ ਮੈਂ ਦੁੱਧ ਗਰਮ ਕਰ ਦਿੱਤੇ ਨੇ, ਸਲਾਦ ਕੱਟ ਕੇ ਨਾ ਫਟਾਫਟ ਰੋਟੀ ਦੇ ਦੇਵਾਂ। ਮੱਲੋ ਮੱਲੀ ਵੇਲਾ ਹੋ ਜਾਂਦਾ।
ਹਨੇਰਾ ਹੋ ਜਾਂਦਾ।
ਬਹੁਤ ਦਿਨਾਂ ਦਾ ਫਰਕ ਪੈ ਗਿਆ।
ਦਿਨ ਛੋਟੇ ਹੋ ਗਏ।
ਦਿਨ ਬਹੁਤੇ ਛੋਟੇ ਹੋ ਗਏ। ਮੂਲੀਆਂ ਵੀ ਨਾ ਉਨੀਆਂ ਵਧੀਆ ਨਹੀਂ ਹੈਗੀਆਂ ਨੇ, ਕੌੜੀਆਂ ਨੇ। ਗਾਹਾਂ ਜਾ ਕੇ ਨਾ ਮਹੀਨੇ ਤੱਕ ਵਧੀਆ ਸਬਜ਼ੀਆਂ ਸਾਰੀਆਂ ਹੀ ਵਧੀਆ ਆਉਣਗੀਆਂ। ਚੱਲ ਜਿਹੀ ਜਿਹੀਆਂ ਹੈਗੀਆਂ ਉਹੀ ਜਿਹੀਆਂ ਵਧੀਆ। ਦੇਖੋ ਜੀ, ਹਲੇ ਨਾ ਸ਼ਲਗਮਾਂ, ਮੂਲੀਆਂ, ਹਲੇ ਮੇਥੇ, ਪਾਲਕ, ਧਨੀਆ ਬੀਜੇ ਥੋੜੇ ਕੁ ਦਿਨ ਹੋਏ ਆ। ਐਤਕੀਂ ਮੀਂਹਾਂ ਕਰਕੇ ਨਾ ਸਾਰੀਆਂ ਸਬਜ਼ੀਆਂ ਲੇਟ ਹੋ ਗਈਆਂ। ਬਸ ਹੁਣ ਤਾਂ ਮੁੱਲ ਦੀਆਂ ਹੀ ਸਬਜ਼ੀਆਂ ਚੱਲਦੀਆਂ। ਮੁੱਲ ਦੀ ਸਬਜ਼ੀ ਨਾਲ ਬਰਕਤ ਪੈਂਦੀ ਓ ਨਹੀਂ ਹੈਗੀ।
ਟਮਾਟਰ ਕਾਫੀ ਰਸੀਲਾ।
ਇਹ ਕੱਲ੍ਹ ਲੈ ਕੇ ਆਏ ਆ। ਉਹ ਰੇਹੜੀ ਪਰ ਵੀ ਜਿੰਨੇ ਵੀ ਟਮਾਟਰ ਪਏ ਤੇ ਨਾ, ਸਾਰੇ ਹੀ ਲਾਲ ਹੋਏ ਤੇ। ਮੈਂ ਤਾਂ ਪੁੱਛਿਆ ਤਾਂ ਕਿੱਥੋਂ ਆਏ ਆ, ਪਤਾ ਨਹੀਂ ਕਿੱਥੇ ਦੱਸਦਾ ਤਾਂ ਇਹਨਾਂ ਦਾ ਹੁਣ ਗੱਲਾਂ ਯਾਦ ਨਹੀਂ ਰਹਿਣੀ ਹੈਗੀਆਂ। ਆਪਣੇ ਇਹ ਬਾਹਰੋਂ ਹੀ ਆਇਆ ਵਾ ਲੱਗਦਾ ਮੈਨੂੰ ਇਹ ਟਮਾਟਰ। ਜੇ ਸਬਜ਼ੀ ਦੇ ਵਿੱਚ ਵੀ ਪਾਉਣੇ ਨਾ, ਸਬਜ਼ੀ ਦਾ ਕਲਰ ਦਾ ਵੀ ਫਰਕ ਪੈ ਜਾਂਦਾ ਜਦੇ।
ਨਾਸਿਕ ਤੋਂ ਕਹਿੰਦਾ ਤਾ।
ਬਸ 7:30 ਹੋ ਗਏ, 8:30 ਵਜੇ ਨੂੰ ਨਾ ਰਸੋਈ ਦਾ ਸਾਰਾ ਕੰਮ ਨਿਬੇੜ ਦੇਣਾ। ਚਲੋ ਜੀ, ਆਪਾਂ ਨੇ ਨਾ ਸਲਾਦ ਕੱਟ ਕੇ ਰੱਖ ਦਿੱਤਾ ਹੈ ਤੇ ਇੱਧਰ ਆਪਾਂ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਭੁਰਜੀ। ਤੇ ਆਪਣੀ ਨਾ ਬਹੁਤ ਵਧੀਆ ਸੁੱਕੀ ਸੁੱਕੀ ਭੁਰਜੀ ਬਣੀ ਹੈ। ਦੇਖੋ ਜੀ, ਬਹੁਤ ਵਧੀਆ ਨਾ ਸੁੱਕੀ ਸੁੱਕੀ ਭੁਰਜੀ ਬਣੀ ਆ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ। ਤੇ ਸਾਰਿਆਂ ਦੇ ਨੂੰ ਨਾ ਬਹੁਤ ਦਿਲ ਕਰਦਾ ਵੀ ਛੇਤੀ ਰੋਟੀ ਲਿਆਓ ਤੇ ਭੁਰਜੀ ਦੇ ਨਾਲ ਖਾਈਏ।
ਕਲਰ ਸੋਹਣਾ ਆਇਆ।
ਕਲਰ ਸੋਹਣਾ ਆਇਆ ਤੇ ਆਪਾਂ ਨੇ ਨਾ ਬਿਲਕੁਲ ਵੀ ਢੱਕਣ ਨਹੀਂ ਦਿੱਤਾ ਉੱਪਰ। ਜੇ ਢੱਕਣ ਦੇ ਦੇਣਾ ਫਿਰ ਵਿੱਚ ਪਾਣੀ ਜੇ ਫਿਰੀ ਜਾਂਦਾ ਹੈ। ਹੁਣ ਜਿਹੜੀ ਭਾਫ ਤੀ ਨਾ ਸਾਰੀ ਬਾਹਰ ਉੜੀ ਆ ਤੇ ਆਪਣੀ ਭੁਰਜੀ ਨਾ ਇੱਕ ਨੰਬਰ ਬਣ ਕੇ ਹੋਈ ਆ ਤਿਆਰ। ਤੇ ਭੁਰਜੀ ਦੇ ਵਿੱਚ ਅਸੀਂ ਆਲੂ ਪਾਉਨੇ ਆ ਬਹੁਤ ਜ਼ਿਆਦਾ, ਤੇ ਜਿੰਨੇ ਵੀ ਵੱਧ ਵਿੱਚ ਆਲੂ ਹੋਣਗੇ ਨਾ ਤੇ ਉਨੇ ਵਧੀਆ ਲੱਗਣਗੇ। ਫਿਰ ਇੱਕ ਵਾਰ ਇਹਨੂੰ ਗਰਮ ਕਰ ਲਈਏ ਚੰਗੀ ਤਰ੍ਹਾਂ, ਫੇਰ ਖਾਂਦੇ ਆ ਰੋਟੀ। ਤੇ ਮੇਰਾ ਹੋਰ ਸਾਰਾ ਕੰਮ ਰੈਡੀ ਕਰਿਆ ਪਿਆ। ਚਲੋ ਜੀ, ਵੀਡੀਓ ਫਿਰ ਨਾ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰ ਦਿੰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਤੁਸੀਂ ਸਾਗ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਇਸ ਤਰ੍ਹਾਂ ਨਾ ਸਾਰੀਆਂ ਵੀਡੀਓ ਨੂੰ ਇਦਾਂ ਹੀ ਪਿਆਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਰਿਸ਼ਤੇਦਾਰਾਂ ਵਿੱਚ, ਗੁਆਂਢੀਆਂ ਵਿੱਚ ਸਾਰੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ।